ਜਦੋਂ ਤੁਸੀਂ ਕਾਰਾਂ ਪਾਰਕ ਕਰਦੇ ਆ ਨਾ, ਹੁਣ ਉੱਥੇ ਹੁੰਦਾ ਕੀ ਹੈ, ਜਿਹੜੀ ਕਾਰ ਜਦੋਂ ਪਾਰਕ ਕੀਤੀ ਜਾਂਦੀ ਆ, ਉਹਦੇ ਜਾਂ ਤਾਂ ਹੁੰਦਾ ਕਿ ਤੁਸੀਂ ਉੱਥੇ ਪੇ ਕਰ ਦਿਓ, ਉਹ ਮੀਟਰ ਲੱਗਿਆ ਹੁੰਦਾ, ਉੱਥੇ ਜਾ ਕੇ ਤੁਸੀਂ ਕਾਰ ਦਾ ਨੰਬਰ ਪਾਉਂਦੇ ਜਾਂ ਜਿਹੜੀ ਸਟਾਲ ਹੁੰਦੀ ਉਹਦਾ ਨੰਬਰ ਪਾਉਂਦੇ ਆ ਤੇ ਆਪਣਾ ਕਾਰਡ ਦੇ ਨਾਲ ਉੱਥੋਂ ਪੇ ਕਰਕੇ ਆ ਜਾਂਦੇ ਆ। ਹੁਣ ਕੀ ਹੁੰਦਾ ਕਿ ਉਹ ਹੈ ਨਹੀਂ ਬਹੁਤੀਆਂ ਥਾਵਾਂ ਦੇ ਉੱਤੇ। ਉਹ ਕਹਿੰਦੇ ਆ ਵੀ ਤੁਸੀਂ ਆਪਣੀ ਐਪ ਤੋਂ ਇਹਨੂੰ ਸਕੈਨ ਕਰੋ ਕੋਡ ਨੂੰ, ਫੋਨ ਤੁਸੀਂ ਉਹਦੇ ਵੱਲ ਕੈਮਰੇ ਦੇ ਨਾਲ ਉਹਨੂੰ ਸਕੈਨ ਕਰੋ ਤੇ ਫਿਰ ਉੱਥੇ ਉਹ QR code ਦੇ ਉੱਤੇ ਪੇ ਕਰ ਦਿਓ। ਉਹ ਕੰਪਨੀ ਨੇ ਤੇ ਆਪਣਾ ਲਾਇਆ, ਪਰ ਕਿਸੇ ਨੇ ਉਹਦੇ ਉੱਤੇ QR code ਹੀ ਆਪਣਾ ਲਾ ਦਿੰਦੇ ਆ, ਕੋਈ ਹੋਰ ਲਾ ਦਿੰਦਾ। ਉਹ QR code ਵੀ ਤੁਹਾਨੂੰ ਉਸੇ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ, ਉਸੇ ਦੇ ਉੱਤੇ ਨਹੀਂ, ਉਸੇ ਵਰਗੀ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ। ਜਦੋਂ ਤੁਸੀਂ ਉਹਦੇ ਉੱਤੇ ਆਪਣਾ ਇਨਫੋਰਮੇਸ਼ਨ ਸਾਰੀ ਭਰਦੇ ਆ ਤੇ ਉਹ ਤੁਹਾਨੂੰ ਜਾਂ ਤਾਂ ਤੁਹਾਡੀ ਸਾਰੀ ਇਨਫੋਰਮੇਸ਼ਨ ਲੈ ਲੈਂਦਾ, ਜਾਂ ਜਿੱਥੇ ਤੁਸੀਂ ਪੈਸੇ ਪੇ ਕਰ ਰਹੇ ਆ ਤਾਂ ਉਹ ਪੈਸੇ ਕਿਤੇ ਦੀ ਕਿਤੇ ਹੋਰ ਚਲੇ ਜਾਂਦੇ। ਅਗਲੀ ਗੱਲਬਾਤ ਇੱਕ ਇਸ ਵੇਲੇ ਇਹ ਵੀ ਬਹੁਤ ਚਰਚਾ ਦੇ ਵਿੱਚ ਆ ਕਿ ਕਈ ਤਰ੍ਹਾਂ ਦੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਪਿਛਲੇ ਲੰਬੇ ਸਮੇਂ ਤੋਂ ਗੱਲਾਂ ਬਾਤਾਂ ਕਰਦੇ ਆਉਂਦੇ, ਘਪਲੇ ਹੁੰਦੇ, ਸਕੈਮ ਹੁੰਦੇ ਆ। ਰਿਜ਼ੋਰਟ ਮਿਊਨਿਸਪੈਲਿਟੀ ਆ ਵਿਸਲਰ ਦੀ, ਰਿਜ਼ੋਰਟ ਮਿਊਨਿਸਪੈਲਿਟੀ ਆਫ ਵਿਸਲਰ ਜਾਣੀ ਕਿ RMOW, ਉਹਨਾਂ ਨੇ ਇੱਕ ਵਾਰਨਿੰਗ ਦਿੱਤੀ ਆ ਲੋਕਾਂ ਨੂੰ ਕਿ ਜਿਹੜੀ ਪਾਰਕਿੰਗ ਪੇਮੈਂਟ ਆ, ਇਹ ਸਕੈਮ ਵਿਸਲਰ ਦੇ ਵਿੱਚ ਪਤਾ ਲੱਗਿਆ। ਖਬਰ ਤਾਂ ਵਿਸਲਰ ਦੀ ਆ, ਪਰ ਵਾਰਨਿੰਗ ਸਾਰਿਆਂ ਦੇ ਲਈ ਆ। ਇਹ ਕਦੇ ਖਬਰ ਵਿਸਲਰ ਤੋਂ ਆਉਂਦੀ, ਕਦੇ ਕਿਤੋਂ ਆਉਂਦੀ, ਕਦੇ ਕਿਤੋਂ ਆਉਂਦੀ। ਹੁੰਦਾ ਕੀ ਆ, ਜਦੋਂ ਤੁਸੀਂ ਕਾਰਾਂ ਪਾਰਕ ਕਰਦੇ ਆ ਨਾ, ਹੁਣ ਉੱਥੇ ਹੁੰਦਾ ਕੀ ਹੈ, ਜਿਹੜੀ ਕਾਰ ਜਦੋਂ ਪਾਰਕ ਕੀਤੀ ਜਾਂਦੀ ਆ, ਉਹਦੇ ਜਾਂ ਤਾਂ ਹੁੰਦਾ ਕਿ ਤੁਸੀਂ ਉੱਥੇ ਪੇ ਕਰ ਦਿਓ, ਉਹ ਮੀਟਰ ਲੱਗਿਆ ਹੁੰਦਾ, ਉੱਥੇ ਜਾ ਕੇ ਤੁਸੀਂ ਕਾਰ ਦਾ ਨੰਬਰ ਪਾਉਂਦੇ ਜਾਂ ਜਿਹੜੀ ਸਟਾਲ ਹੁੰਦੀ ਉਹਦਾ ਨੰਬਰ ਪਾਉਂਦੇ ਆ ਤੇ ਆਪਣਾ ਕਾਰਡ ਦੇ ਨਾਲ ਉੱਥੋਂ ਪੇ ਕਰਕੇ ਆ ਜਾਂਦੇ ਆ। ਹੁਣ ਕੀ ਹੁੰਦਾ ਕਿ ਉਹ ਹੈ ਨਹੀਂ ਬਹੁਤੀਆਂ ਥਾਵਾਂ ਦੇ ਉੱਤੇ ਮੀਟਰ ਜੇ ਹੈ ਨਹੀਂ ਨਾ, ਉਹ ਕਈ ਕਾਰਨਾਂ ਕਰਕੇ ਹੈ ਨਹੀਂ। ਉੱਥੇ ਇੱਕ ਬੋਰਡ ਲੱਗਿਆ ਹੁੰਦਾ, ਬੋਰਡ ਦੇ ਉੱਤੇ QR code ਲੱਗਿਆ ਹੋਇਆ ਇੱਕ। ਉਹ ਕਹਿੰਦੇ ਆ ਵੀ ਤੁਸੀਂ ਆਪਣੀ ਐਪ ਤੋਂ ਇਹਨੂੰ ਸਕੈਨ ਕਰੋ ਕੋਡ ਨੂੰ, ਫੋਨ ਤੁਸੀਂ ਉਹਦੇ ਵੱਲ ਕੈਮਰੇ ਦੇ ਨਾਲ ਉਹਨੂੰ ਸਕੈਨ ਕਰੋ ਤੇ ਫਿਰ ਉੱਥੇ ਉਹ QR code ਦੇ ਉੱਤੇ ਪੇ ਕਰ ਦਿਓ। ਉਹ ਤੁਹਾਨੂੰ ਐਪ ਤੇ ਲੈ ਜਾਊਗਾ, ਜਿਹੜੀ ਵੀ ਕੋਈ ਕਾਰ ਪਾਰਕਿੰਗ ਐਪ ਹੈਗੀ ਆ, ਤਾਂ ਉੱਥੇ ਜਾ ਕੇ ਤੁਸੀਂ ਉਹਦੇ ਥੱਲੇ ਉਹਨਾਂ ਨੇ ਉਹ ਸਲੋਟ ਦਾ ਨੰਬਰ ਲਿਖਿਆ ਹੁੰਦਾ ਵੀ ਤੁਸੀਂ ਵੈਨਕੂਵਰ ਦੇ ਵਿੱਚ ਆ ਤੇ ਆਹ ਸਲੋਟ ਆ, ਇਹਦਾ ਨੰਬਰ ਪਾ ਦਿਓ ਤੇ ਉੱਥੇ ਪੇ ਕਰ ਦਿਓ ਤੇ ਉਹ ਤੁਹਾਡਾ ਪੇ ਹੋ ਜਾਂਦਾ। ਕੋਈ ਟਿਕਟ ਨਹੀਂ, ਨਾ ਉਹ ਤੁਹਾਨੂੰ ਪ੍ਰਿੰਟ ਹੋਣੀ ਕਿਤੇ, ਨਾ ਕਿਤੇ ਰੱਖਣੀ ਆ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਪਿੱਛੇ ਜਿਹੜੇ ਉਹ ਚੈੱਕ ਕਰਨ ਵਾਲੇ, ਉਹਨਾਂ ਦੇ ਸਿਸਟਮ ਦੇ ਵਿੱਚ ਚਲੇ ਜਾਂਦਾ ਕਿ ਤੁਸੀਂ ਇਸ ਕਾਰ ਦਾ ਪਾਰਕਿੰਗ ਪੇ ਕੀਤੀ ਆ। ਹੁਣ ਉਹ ਜਿਹੜੇ ਕੁਝ ਲੋਕ ਨੇ, ਉਹਨਾਂ ਨੇ ਕੀਤਾ ਕੀ, ਉਹ ਤੇ ਕੰਪਨੀ ਨੇ ਲਾਇਆ ਉੱਥੇ ਜਿਹੜਾ QR code ਆ, ਇੱਕ ਬੋਰਡ ਵੱਡਾ ਸਾਰਾ ਵਿੱਚ ਇੱਕ QR code ਦਾ ਮਤਲਬ ਹੁੰਦਾ ਕਿ ਇੱਕ ਨਿਸ਼ਾਨ ਜਿਹਾ ਇਦਾਂ ਦਾ ਡੱਬੇ ਜਿਹੇ ਦੇ ਵਿੱਚ ਲਾਇਆ ਹੁੰਦਾ ਆ, ਤੇ ਜਦੋਂ ਉਹਦੇ ਵੱਲ ਤੁਸੀਂ ਫੋਨ ਦਾ ਕੈਮਰਾ ਕਰਦੇ ਔਨ ਕਰਕੇ ਤਾਂ ਉਹ ਤੁਹਾਡੇ ਫੋਨ ਦੇ ਵਿੱਚ ਵੈਬਸਾਈਟ ਖੁੱਲ੍ਹ ਜਾਂਦੀ ਆ, ਫਿਰ ਉੱਥੇ ਜਾ ਕੇ ਤੁਸੀਂ ਪੇ ਕਰ ਦਿੰਦੇ ਆ।
ਉਹ ਕੰਪਨੀ ਨੇ ਤੇ ਆਪਣਾ ਲਾਇਆ, ਪਰ ਕਿਸੇ ਨੇ ਉਹਦੇ ਉੱਤੇ QR code ਹੀ ਆਪਣਾ ਲਾ ਦਿੰਦੇ ਆ, ਕੋਈ ਹੋਰ ਲਾ ਦਿੰਦਾ। ਉਹ QR code ਵੀ ਤੁਹਾਨੂੰ ਉਸੇ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ, ਉਸੇ ਦੇ ਉੱਤੇ ਨਹੀਂ, ਉਸੇ ਵਰਗੀ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ। ਜਦੋਂ ਤੁਸੀਂ ਉਹਦੇ ਉੱਤੇ ਆਪਣਾ ਇਨਫੋਰਮੇਸ਼ਨ ਸਾਰੀ ਭਰਦੇ ਆ ਤੇ ਉਹ ਤੁਹਾਨੂੰ ਜਾਂ ਤਾਂ ਤੁਹਾਡੀ ਸਾਰੀ ਇਨਫੋਰਮੇਸ਼ਨ ਲੈ ਲੈਂਦਾ, ਜਾਂ ਜਿੱਥੇ ਤੁਸੀਂ ਪੈਸੇ ਪੇ ਕਰ ਰਹੇ ਆ ਤਾਂ ਉਹ ਪੈਸੇ ਕਿਤੇ ਦੀ ਕਿਤੇ ਹੋਰ ਚਲੇ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡਾ ਘਪਲਾ ਹੋ ਰਿਹਾ, ਇਹਦੇ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣ ਦੀ ਲੋੜ ਆ। ਜਿੱਥੇ ਵੀ ਉਹਨੂੰ ਵੈਬਸਾਈਟ ਨੂੰ ਚੰਗੀ ਤਰ੍ਹਾਂ ਚੈੱਕ ਕਰੋ। ਇਹ ਆਹ ਕੱਲ੍ਹ ਦੀ 27 ਦਸੰਬਰ ਦੀ ਗੱਲ ਆ, 2 ਕੁ ਦਿਨ ਪਹਿਲਾਂ ਦੀ। ਸਿਟੀ ਬਾਈਲਾ ਸਟਾਫ ਜਿਹੜਾ ਸੀਗਾ, ਉਹਨਾਂ ਨੇ ਦੇਖਿਆ ਕਿ ਫੇਕ QR code sticker ਲਾਏ ਗਏ ਆ ਪਾਰਕਿੰਗ ਮਸ਼ੀਨਾਂ ਦੇ ਉੱਤੇ, ਤੇ ਜਿਹੜਾ ਕਈ ਬਿਜ਼ੀ ਪਾਰਕਿੰਗ ਏਰੀਆ ਦੇ ਵਿੱਚ ਇਹ ਸਾਈਨ ਮਿਲਿਆ। ਫੇਕ QR code ਜਿੱਦਾਂ ਦੱਸਿਆ ਕਿ ਇਹ ਡਿਜ਼ਾਈਨ ਕੀਤੇ ਹੁੰਦੇ ਆ ਕਿ ਬਿਲਕੁਲ ਜਿੱਦਾਂ ਪੇ ਬਾਈ ਫੋਨ ਐਪ ਹੁੰਦੀ ਆ ਜਾਂ ਜਿਹੜੀ ਲੈਜਿਟੀਮੇਟ ਪਾਰਕਿੰਗ ਪੇਮੈਂਟ ਸਰਵਿਸਿਜ਼ ਨੇ ਉਹਨਾਂ ਵਾਂਗੂ ਲੱਗਦੇ ਆ, ਤੇ ਇਹ ਤੁਹਾਨੂੰ ਜਿਹੜੀ ਉਹ ਫਰਾਡ ਗਲਤ ਵੈਬਸਾਈਟ ਹੁੰਦੀ ਆ ਉਹਦੇ ਉੱਤੇ ਲੈ ਜਾਂਦੇ ਆ ਤੇ ਤੁਹਾਡੀ ਪੈਸਾ ਜਿਹੜਾ ਉਹ ਸਾਰੇ ਦਾ ਸਾਰਾ ਇਹ ਸਕੈਮ ਹੋ ਜਾਂਦਾ। ਇਹਦੇ ਨਾਲ ਵਿਸਲਰ ਦੇ ਜਿਹੜੀ ਡੇ ਲੋਟਸ ਆ 125 ਮੇਨ ਸਟਰੀਟ ਦੇ ਉੱਤੇ ਤੇ ਮਾਰਕੀਟ ਪਲੇਸ ਦੇ ਉੱਤੇ ਜਿਹੜੀ ਪਾਰਕਿੰਗ ਲੋਟ ਆ ਲੋਰੀਮਰ ਰੋਡ ਦੇ ਉੱਤੇ, ਉਹਦੇ ਉੱਤੇ ਇਹ ਫਰਾਡ ਹੋਏ ਆ। ਦੱਸਿਆ ਜਾ ਰਿਹਾ ਜੀ ਕਿ ਮਿਊਨਿਸਪੈਲਿਟੀ ਇਹ ਕਹਿ ਰਹੀ ਆ ਕਿ ਵਿਸਲਰ ਦੇ ਕੋਲ ਕੋਈ ਵੀ QR code use ਕਰਨ ਵਾਲੀ ਕੀ ਪਾਰਕਿੰਗ ਪੇਮੈਂਟ ਨਹੀਂ ਹੈ। ਸੋ ਸਕੈਮਰ ਅਸਲ ਦੇ ਵਿੱਚ ਸਿੱਧਾ ਸਿੱਧਾ ਇਹ ਰੈੱਡ ਫਲੈਗ ਆ। ਜੇ ਤੁਸੀਂ ਕੋਈ QR code scan ਕੀਤਾ ਆ, ਪੇਮੈਂਟ ਡਿਟੇਲਸ ਉੱਥੇ ਐਂਟਰ ਕੀਤੀਆਂ, ਤੇ ਤੁਸੀਂ ਕ੍ਰੈਡਿਟ ਕਾਰਡ ਕੰਪਨੀ ਦੇ ਨਾਲ ਉਸੇ ਵੇਲੇ ਕੰਟੈਕਟ ਕਰੋ ਤੇ ਆਪਣਾ ਕਾਰਡ ਜਾਂ ਕੈਂਸਲ ਕਰ ਦਿਓ, ਜਾਂ ਕੋਈ ਵੀ ਸਸਪੀਸ਼ੀਅਸ ਚਾਰਜਸ ਉਹਦੇ ਉੱਤੇ ਆ ਉਹਨੂੰ ਦੇਖੋ। ਜਿਹੜੇ ਫੇਕ ਸਟਿੱਕਰਸ ਆ ਉਹ ਇਹਨਾਂ ਨੇ ਐਤਵਾਰ ਨੂੰ ਉੱਥੋਂ ਕਾਫੀ ਥਾਵਾਂ ਦੇ ਉੱਤੋਂ ਹਟਾਏ ਵੀ ਆ ਤੇ ਉਹ ਜਿਹੜੇ ਵੈਬਸਾਈਟਸ ਹੈਗੀਆਂ ਉਹਨਾਂ ਨੂੰ ਵੀ ਡਾਊਨ ਕੀਤਾ ਗਿਆ, ਪਰ ਹਜੇ ਤੱਕ ਜਿਹੜਾ ਇਹ ਨਹੀਂ ਪਤਾ ਲੱਗਿਆ ਕਿ ਵਿਕਟਮ ਕੌਣ ਸੀ ਤੇ ਕਿੰਨੇ ਸੀਗੇ। ਇਹ RCMP ਨੂੰ ਜਿਹੜਾ ਇਨਸੀਡੈਂਟ ਆ ਉਹ ਵੀ ਰਿਪੋਰਟ ਕਰ ਦਿੱਤਾ ਗਿਆ ਤੇ ਉਹ ਵੀ ਇਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਰ ਰਹੇ ਆ। ਸੋ ਕਈ ਤਰ੍ਹਾਂ ਦੇ ਇਸ ਵੇਲੇ ਘਪਲੇ ਤੇ ਇਹ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸਕੈਮ ਆ ਉਹ ਸਾਹਮਣੇ ਆ ਰਿਹਾ, ਇਹਦੇ ਤੋਂ ਬਚਣ ਦੀ ਲੋੜ ਆ। ਅਗਲੀ ਗੱਲਬਾਤ ਇੱਕ ਇਸ ਵੇਲੇ ਇਹ ਵੀ ਬਹੁਤ ਚਰਚਾ ਦੇ ਵਿੱਚ ਆ ਕਿ ਕਈ ਤਰ੍ਹਾਂ ਦੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਪਿਛਲੇ ਲੰਬੇ ਸਮੇਂ ਤੋਂ ਗੱਲਾਂ ਬਾਤਾਂ ਕਰਦੇ ਆਉਂਦੇ, ਘਪਲੇ ਹੁੰਦੇ, ਸਕੈਮ ਹੁੰਦੇ ਆ। ਰਿਜ਼ੋਰਟ ਮਿਊਨਿਸਪੈਲਿਟੀ ਆ ਵਿਸਲਰ ਦੀ, ਰਿਜ਼ੋਰਟ ਮਿਊਨਿਸਪੈਲਿਟੀ ਆਫ ਵਿਸਲਰ ਜਾਣੀ ਕਿ RMOW, ਉਹਨਾਂ ਨੇ ਇੱਕ ਵਾਰਨਿੰਗ ਦਿੱਤੀ ਆ ਲੋਕਾਂ ਨੂੰ ਕਿ ਜਿਹੜੀ ਪਾਰਕਿੰਗ ਪੇਮੈਂਟ ਆ ਇਹ ਸਕੈਮ ਵਿਸਲਰ ਦੇ ਵਿੱਚ ਪਤਾ ਲੱਗਿਆ। ਖਬਰ ਤਾਂ ਵਿਸਲਰ ਦੀ ਆ ਪਰ ਵਾਰਨਿੰਗ ਸਾਰਿਆਂ ਦੇ ਲਈ ਆ। ਇਹ ਕਦੇ ਖਬਰ ਵਿਸਲਰ ਤੋਂ ਆਉਂਦੀ, ਕਦੇ ਕਿਤੋਂ ਆਉਂਦੀ, ਕਦੇ ਕਿਤੋਂ ਆਉਂਦੀ। ਹੁੰਦਾ ਕੀ ਆ, ਜਦੋਂ ਤੁਸੀਂ ਕਾਰਾਂ ਪਾਰਕ ਕਰਦੇ ਆ ਨਾ, ਹੁਣ ਉੱਥੇ ਹੁੰਦਾ ਕੀ ਹੈ, ਜਿਹੜੀ ਕਾਰ ਜਦੋਂ ਪਾਰਕ ਕੀਤੀ ਜਾਂਦੀ ਆ, ਉਹਦੇ ਜਾਂ ਤਾਂ ਹੁੰਦਾ ਕਿ ਤੁਸੀਂ ਉੱਥੇ ਪੇ ਕਰ ਦਿਓ, ਉਹ ਮੀਟਰ ਲੱਗਿਆ ਹੁੰਦਾ, ਉੱਥੇ ਜਾ ਕੇ ਤੁਸੀਂ ਕਾਰ ਦਾ ਨੰਬਰ ਪਾਉਂਦੇ ਜਾਂ ਜਿਹੜੀ ਸਟਾਲ ਹੁੰਦੀ ਉਹਦਾ ਨੰਬਰ ਪਾਉਂਦੇ ਆ ਤੇ ਆਪਣਾ ਕਾਰਡ ਦੇ ਨਾਲ ਉੱਥੋਂ ਪੇ ਕਰਕੇ ਆ ਜਾਂਦੇ ਆ। ਹੁਣ ਕੀ ਹੁੰਦਾ ਕਿ ਉਹ ਹੈ ਨਹੀਂ ਬਹੁਤੀਆਂ ਥਾਵਾਂ ਦੇ ਉੱਤੇ ਮੀਟਰ ਜੇ ਹੈ ਨਹੀਂ ਨਾ, ਉਹ ਕਈ ਕਾਰਨਾਂ ਕਰਕੇ ਹੈ ਨਹੀਂ। ਉੱਥੇ ਇੱਕ ਬੋਰਡ ਲੱਗਿਆ ਹੁੰਦਾ, ਬੋਰਡ ਦੇ ਉੱਤੇ QR code ਲੱਗਿਆ ਹੋਇਆ ਇੱਕ। ਉਹ ਕਹਿੰਦੇ ਆ ਵੀ ਤੁਸੀਂ ਆਪਣੀ ਐਪ ਤੋਂ ਇਹਨੂੰ ਸਕੈਨ ਕਰੋ ਕੋਡ ਨੂੰ, ਫੋਨ ਤੁਸੀਂ ਉਹਦੇ ਵੱਲ ਕੈਮਰੇ ਦੇ ਨਾਲ ਉਹਨੂੰ ਸਕੈਨ ਕਰੋ ਤੇ ਫਿਰ ਉੱਥੇ ਉਹ QR code ਦੇ ਉੱਤੇ ਪੇ ਕਰ ਦਿਓ, ਉਹ ਤੁਹਾਨੂੰ ਐਪ ਤੇ ਲੈ ਜਾਊਗਾ। ਜਿਹੜੀ ਵੀ ਕੋਈ ਕਾਰ ਪਾਰਕਿੰਗ ਐਪ ਹੈਗੀ ਆ, ਤੇ ਉੱਥੇ ਜਾ ਕੇ ਤੁਸੀਂ ਉਹਦੇ ਥੱਲੇ ਉਹਨਾਂ ਨੇ ਉਹ ਸਲੋਟ ਦਾ ਨੰਬਰ ਲਿਖਿਆ ਹੁੰਦਾ ਵੀ ਤੁਸੀਂ ਵੈਨਕੂਵਰ ਦੇ ਵਿੱਚ ਆ ਤੇ ਆਹ ਸਲੋਟ ਆ, ਇਹਦਾ ਨੰਬਰ ਪਾ ਦਿਓ ਤੇ ਉੱਥੇ ਪੇ ਕਰ ਦਿਓ ਤੇ ਉਹ ਤੁਹਾਡਾ ਪੇ ਹੋ ਜਾਂਦਾ। ਕੋਈ ਟਿਕਟ ਨਹੀਂ, ਨਾ ਉਹ ਤੁਹਾਨੂੰ ਪ੍ਰਿੰਟ ਹੋਣੀ ਕਿਤੇ, ਨਾ ਕਿਤੇ ਰੱਖਣੀ ਆ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਪਿੱਛੇ ਜਿਹੜੇ ਉਹ ਚੈੱਕ ਕਰਨ ਵਾਲੇ, ਉਹਨਾਂ ਦੇ ਸਿਸਟਮ ਦੇ ਵਿੱਚ ਚਲੇ ਜਾਂਦਾ ਕਿ ਤੁਸੀਂ ਇਸ ਕਾਰ ਦਾ ਪਾਰਕਿੰਗ ਪੇ ਕੀਤੀ ਆ। ਹੁਣ ਉਹ ਜਿਹੜੇ ਕੁਝ ਲੋਕ ਨੇ, ਉਹਨਾਂ ਨੇ ਕੀਤਾ ਕੀ, ਉਹ ਤੇ ਕੰਪਨੀ ਨੇ ਲਾਇਆ ਉੱਥੇ ਜਿਹੜਾ QR code ਆ, ਇੱਕ ਬੋਰਡ ਵੱਡਾ ਸਾਰਾ ਵਿੱਚ ਇੱਕ QR code ਦਾ ਮਤਲਬ ਹੁੰਦਾ ਕਿ ਇੱਕ ਨਿਸ਼ਾਨ ਜਿਹਾ ਇਦਾਂ ਦਾ ਡੱਬੇ ਜਿਹੇ ਦੇ ਵਿੱਚ ਲਾਇਆ ਹੁੰਦਾ ਆ ਤੇ ਜਦੋਂ ਉਹਦੇ ਵੱਲ ਤੁਸੀਂ ਫੋਨ ਦਾ ਕੈਮਰਾ ਕਰਦੇ ਆ ਔਨ ਕਰਕੇ, ਤਾਂ ਉਹ ਤੁਹਾਡੇ ਫੋਨ ਦੇ ਵਿੱਚ ਵੈਬਸਾਈਟ ਖੁੱਲ੍ਹ ਜਾਂਦੀ ਆ, ਫਿਰ ਉੱਥੇ ਜਾ ਕੇ ਤੁਸੀਂ ਪੇ ਕਰ ਦਿੰਦੇ ਆ। ਉਹ ਕੰਪਨੀ ਨੇ ਤੇ ਆਪਣਾ ਲਾਇਆ, ਪਰ ਕਿਸੇ ਨੇ ਉਹਦੇ ਉੱਤੇ QR code ਹੀ ਆਪਣਾ ਲਾ ਦਿੰਦੇ ਆ, ਕੋਈ ਹੋਰ ਲਾ ਦਿੰਦਾ। ਉਹ QR code ਵੀ ਤੁਹਾਨੂੰ ਉਸੇ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ, ਉਸੇ ਦੇ ਉੱਤੇ ਨਹੀਂ, ਉਸੇ ਵਰਗੀ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ। ਜਦੋਂ ਤੁਸੀਂ ਉਹਦੇ ਉੱਤੇ ਆਪਣਾ ਇਨਫੋਰਮੇਸ਼ਨ ਸਾਰੀ ਭਰਦੇ ਆ ਤੇ ਉਹ ਤੁਹਾਨੂੰ ਜਾਂ ਤਾਂ ਤੁਹਾਡੀ ਸਾਰੀ ਇਨਫੋਰਮੇਸ਼ਨ ਲੈ ਲੈਂਦਾ, ਜਾਂ ਜਿੱਥੇ ਤੁਸੀਂ ਪੈਸੇ ਪੇ ਕਰ ਰਹੇ ਆ ਤਾਂ ਉਹ ਪੈਸੇ ਕਿਤੇ ਦੀ ਕਿਤੇ ਹੋਰ ਚਲੇ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡਾ ਘਪਲਾ ਹੋ ਰਿਹਾ, ਇਹਦੇ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣ ਦੀ ਲੋੜ ਆ। ਜਿੱਥੇ ਵੀ ਉਹਨੂੰ ਵੈਬਸਾਈਟ ਨੂੰ ਚੰਗੀ ਤਰ੍ਹਾਂ ਚੈੱਕ ਕਰੋ। ਇਹ ਆਹ ਕੱਲ੍ਹ ਦੀ 27 ਦਸੰਬਰ ਦੀ ਗੱਲ ਆ, 2 ਕੁ ਦਿਨ ਪਹਿਲਾਂ ਦੀ। ਸਿਟੀ ਬਾਈਲਾ ਸਟਾਫ ਜਿਹੜਾ ਸੀਗਾ, ਉਹਨਾਂ ਨੇ ਦੇਖਿਆ ਕਿ ਫੇਕ QR code sticker ਲਾਏ ਗਏ ਆ ਪਾਰਕਿੰਗ ਮਸ਼ੀਨਾਂ ਦੇ ਉੱਤੇ ਤੇ ਜਿਹੜਾ ਕਈ ਬਿਜ਼ੀ ਪਾਰਕਿੰਗ ਏਰੀਆ ਦੇ ਵਿੱਚ ਇਹ ਸਾਈਨ ਮਿਲਿਆ। ਫੇਕ QR code ਜਿੱਦਾਂ ਦੱਸਿਆ ਕਿ ਇਹ ਡਿਜ਼ਾਈਨ ਕੀਤੇ ਹੁੰਦੇ ਆ ਕਿ ਬਿਲਕੁਲ ਜਿੱਦਾਂ ਪੇ ਬਾਈ ਫੋਨ ਐਪ ਹੁੰਦੀ ਆ ਜਾਂ ਜਿਹੜੀ ਲੈਜਿਟੀਮੇਟ ਪਾਰਕਿੰਗ ਪੇਮੈਂਟ ਸਰਵਿਸਿਜ਼ ਨੇ ਉਹਨਾਂ ਵਾਂਗੂ ਲੱਗਦੇ ਆ, ਤੇ ਇਹ ਤੁਹਾਨੂੰ ਜਿਹੜੀ ਉਹ ਫਰਾਡ ਗਲਤ ਵੈਬਸਾਈਟ ਹੁੰਦੀ ਆ ਉਹਦੇ ਉੱਤੇ ਲੈ ਜਾਂਦੇ ਆ ਤੇ ਤੁਹਾਡੀ ਪੈਸਾ ਜਿਹੜਾ ਉਹ ਸਾਰੇ ਦਾ ਸਾਰਾ ਇਹ ਸਕੈਮ ਹੋ ਜਾਂਦਾ। ਇਹਦੇ ਨਾਲ ਵਿਸਲਰ ਦੇ ਜਿਹੜੀ ਡੇ ਲੋਟਸ ਆ 1 to 5 main street ਦੇ ਉੱਤੇ ਤੇ ਮਾਰਕੀਟ ਪਲੇਸ ਦੇ ਉੱਤੇ ਜਿਹੜੀ ਪਾਰਕਿੰਗ ਲੋਟ ਆ ਲੋਰੀਮਰ ਰੋਡ ਦੇ ਉੱਤੇ, ਉਹਦੇ ਉੱਤੇ ਇਹ ਫਰਾਡ ਹੋਏ ਆ। ਦੱਸਿਆ ਜਾ ਰਿਹਾ ਜੀ ਕਿ ਮਿਊਨਿਸਪੈਲਿਟੀ ਇਹ ਕਹਿ ਰਹੀ ਹੈ ਕਿ ਵਿਸਲਰ ਦੇ ਕੋਲ ਕੋਈ ਵੀ QR code use ਕਰਨ ਵਾਲੀ ਕੋਈ ਪਾਰਕਿੰਗ ਪੇਮੈਂਟ ਨਹੀਂ ਹੈ। ਸੋ ਸਕੈਮਰ ਅਸਲ ਦੇ ਵਿੱਚ ਸਿੱਧਾ ਸਿੱਧਾ ਇਹ ਰੈੱਡ ਫਲੈਗ ਆ। ਜੇ ਤੁਸੀਂ ਕੋਈ QR code scan ਕੀਤਾ ਆ, ਪੇਮੈਂਟ ਡਿਟੇਲਸ ਉੱਥੇ ਐਂਟਰ ਕੀਤੀਆਂ ਤੇ ਤੁਸੀਂ ਕ੍ਰੈਡਿਟ ਕਾਰਡ ਕੰਪਨੀ ਦੇ ਨਾਲ ਉਸੇ ਵੇਲੇ ਕੰਟੈਕਟ ਕਰੋ ਤੇ ਆਪਣਾ ਕਾਰਡ ਜਾਂ ਕੈਂਸਲ ਕਰ ਦਿਓ ਜਾਂ ਕੋਈ ਵੀ ਸਸਪੀਸ਼ੀਅਸ ਚਾਰਜਸ ਉਹਦੇ ਉੱਤੇ ਆ, ਉਹਨੂੰ ਦੇਖੋ। ਜਿਹੜੇ ਫੇਕ ਸਟਿੱਕਰਸ ਆ, ਉਹ ਇਹਨਾਂ ਨੇ ਐਤਵਾਰ ਨੂੰ ਉੱਥੋਂ ਕਾਫੀ ਥਾਵਾਂ ਦੇ ਉੱਤੋਂ ਹਟਾਏ ਵੀ ਆ ਤੇ ਉਹ ਜਿਹੜੇ ਵੈਬਸਾਈਟਸ ਹੈਗੀਆਂ, ਉਹਨਾਂ ਨੂੰ ਵੀ ਡਾਊਨ ਕੀਤਾ ਗਿਆ। ਪਰ ਹਜੇ ਤੱਕ ਜਿਹੜਾ ਇਹ ਨਹੀਂ ਪਤਾ ਲੱਗਿਆ ਕਿ ਵਿਕਟਮ ਕੌਣ ਸੀ ਤੇ ਕਿੰਨੇ ਸੀਗੇ। ਇਹ RCMP ਨੂੰ ਜਿਹੜਾ ਇਨਸੀਡੈਂਟ ਆ, ਉਹ ਵੀ ਰਿਪੋਰਟ ਕਰ ਦਿੱਤਾ ਗਿਆ ਤੇ ਉਹ ਵੀ ਇਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ, ਉਹ ਕਰ ਰਹੇ ਆ। ਸੋ ਕਈ ਤਰ੍ਹਾਂ ਦੇ ਇਸ ਵੇਲੇ ਘਪਲੇ ਤੇ ਇਹ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸਕੈਮ ਆ, ਉਹ ਸਾਹਮਣੇ ਆ ਰਿਹਾ, ਇਹਦੇ ਤੋਂ ਬਚਣ ਦੀ ਲੋੜ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।